ਸਾਡੀ ਜਿਹੜੀ ਐਸ ਮੱਖਣ ਦੀ ਫਿਸ਼ ਆ ਜਿਹੜੀ ਹੈ ਨਾ, ਉਹ ਤੁਸੀਂ ਚਾਹੇ ਫਰਾਈ ਲੈ ਲਓ, ਚਾਹੇ ਤੁਸੀਂ ਤੰਦੂਰੀ ਲੈ ਲਓ, ਇਹ ਵਨ ਚੀਜ਼ ਹੋਏਗੀ। ਤੋ ਇਸ ਤੋਂ ਤਾਂ ਕੋਈ ਬਣਾ ਨਹੀਂ ਸਕਦਾ। ਸਾਨੂੰ ਆਪਣੇ ਆਪ ਤੇ ਪੂਰਾ ਵਿਸ਼ਵਾਸ ਹੀ ਹੈ, ਇਸ ਤੋਂ ਤਾਂ ਕੋਈ ਨਹੀਂ ਬਣਾ ਸਕਦਾ, ਨਾ ਫਰਾਈ ਬਣਾ ਸਕਦਾ, ਨਾ ਤੰਦੂਰੀ ਬਣਾ ਸਕਦਾ। 1987 'ਚ ਮੈਂ ਚਾਲੂ ਕੀਤਾ ਸੀ ਤੇ ਲਾਰੈਂਸ ਰੋਡ ਤੇ ਅੱਤਵਾਦ ਦੇ ਵੇਲੇ ਇੱਕ ਪਰੇਡ ਹੁੰਦੀ ਸੀ ਇਹਦੀ ਪੁਲਿਸ ਦੀ, ਪੁਲਿਸ ਲਾਈਨ ਤੋਂ ਲੈ ਕੇ ਤੇ ਲਾਰੈਂਸ ਰੋਡ ਤੱਕ। ਉਹਦੇ ਵਿੱਚ BBC London ਵਾਲੇ ਆਏ ਸੀਗੇ, ਉਹਨਾਂ ਨੇ ਸਾਰੀ ਉਹ ਪਰੇਡ ਸ਼ੂਟ ਕੀਤੀ ਸੀ। ਪਲੱਸ ਉਹਨਾਂ ਨੇ ਜਿਹੜੇ ਖਾਣ ਪੀਣ ਵਾਲੀਆਂ ਚੰਗੀਆਂ ਦੁਕਾਨਾਂ ਸੀਗੀਆਂ, ਉਹਨਾਂ ਨੂੰ ਸ਼ੂਟ ਕੀਤਾ ਸੀ। ਉਹਦੇ ਵਿੱਚ ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਵੀ ਇਹ ਮੱਖਣ ਫਿਸ਼ ਦਾ ਨਾਂ ਕੀ ਆ, ਤੇ ਉਹ ਨਾਂ ਉਹਨਾਂ ਨੂੰ ਆਉਂਦਾ ਨਹੀਂ ਸੀਗਾ। ਤੇ ਜਦੋਂ ਮੈਂ ਉਹਨੂੰ ਦੱਸਦਾ ਇਹ ਸੰਘਾੜਾ ਫਿਸ਼ ਆ, ਸੰਘਾੜਾ, ਵਟ ਕੌਣ ਸੰਘਾੜਾ, ਫਿਰ ਉਹਨੇ ਨਾਂ ਪਾਤਾ ਵੀ ਅੰਮ੍ਰਿਤਸਰੀ ਸੰਘਾੜਾ। ਉਹਨੇ ਅੰਮ੍ਰਿਤਸਰੀ ਫਿਸ਼ ਦਾ ਨਾਂ ਪਾਇਆ ਸੀਗਾ ਵੀ ਇਹਦਾ ਨਾਂ ਅੰਮ੍ਰਿਤਸਰੀ ਫਿਸ਼ ਸੰਘਾੜਾ ਜੀ। ਉੱਥੋਂ ਫਿਸ਼ ਅੰਮ੍ਰਿਤਸਰੀ ਕਰਕੇ ਮਸ਼ਹੂਰ ਹੋਈ। ਮੈਂ ਰੈਸਪੀ ਤੇ ਤੁਹਾਨੂੰ ਨਹੀਂ ਦੱਸ ਸਕਦਾ, ਕੋਈ ਲੁਕੋ ਵਾਲੀ ਗੱਲ ਨਹੀਂ ਇਹਦੇ ਵਿੱਚ। ਹਾਂ, ਇਹ ਜ਼ਰੂਰ ਆ, ਸਵੇਰੇ 6 ਵਜੇ ਅਸੀਂ ਮੰਡੀ ਜਾਂਦੇ ਹਾਂ, ਪਰਚੇਜਿੰਗ ਅਸੀਂ ਖੁਦ ਕਰਦੇ ਹਾਂ। ਉੱਥੇ ਥੋੜ੍ਹੀ ਬਹੁਤੀ ਉਹ ਰੈਨੋਵੇਟ ਕਰਨੀ ਪੈਂਦੀ ਥੋੜ੍ਹੀ ਜਿਹੀ, ਉਹਨੂੰ ਮੈਰੀਨੇਟ ਕਰਨਾ ਪੈਂਦਾ, ਉਹ ਵੀ ਉੱਥੇ ਆਪਣੇ ਹੱਥੀਂ ਖੁਦ ਕਰਕੇ ਮੰਡੀ ਤਿਆਰ ਕਰਕੇ ਅਸੀਂ ਜਾਂਦੇ ਹਾਂ। ਬਾਅਦ 'ਚ 10, 10:30 ਵਜੇ ਸਾਰਾ ਸਮਾਨ ਜਿਹੜਾ ਇੱਥੇ ਸਾਡੇ ਰੈਸਟੋਰੈਂਟ 'ਤੇ ਪਹੁੰਚਦਾ। ਮੰਡੀ ਤੋਂ ਜਦੋਂ ਫਿਸ਼ ਆਉਂਦੀ ਆ, ਆਣ ਕੇ ਪਹਿਲਾਂ ਇਹ ਡੀਪ ਫਰੀਜ਼ਰ ਕਰਦੇ ਇਹਨੂੰ, ਡੀਪ ਫਰੀਜ਼ਰ ਕਰਕੇ ਬਾਅਦ 'ਚ ਇਹਨੂੰ ਧੋਈਦਾ। ਬਾਅਦ 'ਚ ਜਿਹੜਾ ਸਾਡਾ ਮਸਾਲਾ ਇਹਦਾ ਕਰਨ ਦਾ ਵਾ, ਮੈਰੀਨੇਟ ਕਰਨ ਦਾ, ਉਹ ਲਾ ਕੇ ਕੱਚੀ ਮੱਛੀ ਇੱਕ ਵਾਰੀ ਅਸੀਂ ਕੱਢ ਕੇ ਕਾਊਂਟਰ ਦੇ ਉੱਤੇ ਲਗਾਉਂਦੇ ਹਾਂ। ਕੱਚੀ ਮੱਛੀ ਕੱਢ ਕੇ ਕਾਊਂਟਰ ਦੇ ਉੱਤੇ ਲਗਾਉਂਦੇ ਹਾਂ, ਇਹ ਕਰਕੇ ਕਿ ਜਿਹੜੀ ਲਿਬੜੀ ਹੋਈ ਮੱਛੀ ਜਿਹੜੀ ਆ, ਉਹਨਾਂ ਕਾਊਂਟਰ ਸਾਰਾ ਖਰਾਬ ਹੁੰਦਾ। ਨਹੀਂ ਤਾਂ ਆਮ ਲੋਕੀ ਉਹ ਟੱਬਾਂ ਦੇ ਵਿੱਚ ਪਾ ਕੇ ਵੇਚਦੇ ਆ। ਅਸੀਂ ਉਸ ਤਰ੍ਹਾਂ ਹੀ ਕਰਦੇ ਹਾਂ, ਅਸੀਂ ਸਾਰੀ ਦੀ ਸਾਰੀ ਇੱਕ ਵਾਰੀ ਉਹਨੂੰ ਮੈਰੀਨੇਟ ਕਰ ਦਈਦਾ, ਮੈਰੀਨੇਟ ਕਰਕੇ ਕਾਊਂਟਰ ਦੇ ਉੱਤੇ ਲਾ ਦਈਦੀ ਹੈ। ਉਸ ਤੋਂ ਬਾਅਦ ਜਿਉਂ-ਜਿਉਂ ਕਸਟਮਰ ਆਉਂਦਾ, ਜਿਉਂ-ਜਿਉਂ ਕਸਟਮਰ ਦੀ ਡਿਮਾਂਡ ਹੁੰਦੀ ਆ, ਅੱਧਾ ਕਿਲੋ ਦੀ, ਕਿਲੋ ਦੀ, 2 ਕਿਲੋ ਦੀ, ਉਹ ਅਸੀਂ ਹੌਲੀ ਹੌਲੀ ਕੱਟ ਕੇ ਫਿਰ ਉਹਨੂੰ ਸੇਲ ਕਰਦੇ, ਉਹਦੀ ਸੇਲ ਕਰਨੀ ਚਾਲੂ ਕਰ ਦਿੰਦੇ ਹਾਂ। ਵੇਖੋ ਜੀ, ਮੈਂ ਤਾਂ ਤੁਹਾਨੂੰ ਇੱਕ ਗੱਲ ਪਹਿਲਾਂ ਹੀ ਦੱਸੀ ਆ, ਕੁਆਲਿਟੀ ਐਂਡ ਕੁਆਂਟੀਟੀ ਦੋਵੇਂ ਚੀਜ਼ਾਂ, ਤੇ ਤੀਸਰੀ ਸਫਾਈ। ਸੰਘਾੜਾ ਹੀ ਵੇਚਦੇ ਹਾਂ ਤੇ ਸੌਲ ਵੇਚਦੇ ਹਾਂ, ਉਹ ਵੀ ਪ੍ਰੋਪਰ ਪੂਰੇ ਸਾਈਜ਼ ਦੇ ਵਿੱਚ, 3-4 ਕਿਲੋ ਤੋਂ ਲੈ ਕੇ ਤੇ 2-2.5 ਕਿਲੋ ਤੱਕ ਸਾਈਜ਼ ਹੁੰਦਾ। ਛੋਟਾ ਪੀਸ ਨਹੀਂ ਅਸੀਂ ਵੇਚਦੇ ਜਿਹਦੇ ਨਾਲ ਪਾਪੜੀ ਜਿਹੀ ਜਿਹੜੀ ਨਜ਼ਰ ਆਵੇ। ਸਾਡਾ ਤਾਂ ਉਹ ਪੀਸ ਤੁਸੀਂ ਝਾਤੀ ਮਾਰੋ ਉੱਧਰ, ਉਹ ਕਾਊਂਟਰ 'ਤੇ ਝਾਤੀ ਮਾਰੋ, ਕੋਈ ਵੀ ਪੀਸ ਜਿਹੜਾ ਨਹੀਂ ਆ 3 ਪਾ ਕਿਲੋ, 1.25 ਕਿਲੋ, 1.5 ਕਿਲੋ ਤੋਂ ਘੱਟ ਨਹੀਂ ਹੋਏਗਾ।
ਤੇ ਜਦੋਂ ਕੁਆਲਿਟੀ ਗਾਹਕ ਨੂੰ ਦਿਆਂਗੇ, ਗਾਹਕ ਆਪੇ ਪਸੰਦ ਕਰੇਗਾ। ਗਾਹਕ ਪੈਸਾ ਨਹੀਂ ਵੇਖਦਾ। ਅੱਜ ਜ਼ਮਾਨਾ ਜਿਹੜਾ ਹੈਗਾ, ਗਾਹਕ ਪੈਸਾ ਨਹੀਂ ਵੇਖਦਾ, ਗਾਹਕ ਕੁਆਲਿਟੀ ਕੁਆਂਟਿਟੀ ਵੇਖਦਾ। ਉਹ ਮੱਖਣ ਫਿਸ਼ ਤੇ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਬਸ ਫਿਰ ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਮੱਖਣ ਫੇਮਸ, ਮੱਖਣ, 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 ਮੱਖਣ। 2000 ਆਉਂਦੇ ਆਉਂਦੇ ਮੱਖਣ ਪੂਰੇ ਇੰਡੀਆ 'ਚ ਫੇਮਸ ਹੋ ਗਿਆ ਸੀ।